ਦਿੱਲੀ ਦੀ ਵਿਧਾਇਕਾ ਅਤੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਕਥਿਤ ਵਿਵਾਦਤ ਵੀਡੀਓ ਨੂੰ ਲੈ ਕੇ ਸਿਆਸੀ ਘਮਾਸਾਨ ਤੇਜ਼ ਹੋ ਗਿਆ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਸ ਮਾਮਲੇ ਵਿੱਚ ਪੰਜਾਬ ਪੁਲਿਸ ਵੱਲੋਂ ਕਾਰਵਾਈ ਕਰਵਾਈ ਗਈ ਫੋਰੈਂਸਿਕ ਜਾਂਚ ਤੇ ਸਵਾਲ ਚੁੱਕਦਿਆਂ ਪੁੱਛਿਆ ਕਿ ਕੀ ਮਹਿਜ਼ ਤਿੰਨ ਦਿਨਾਂ ਵਿੱਚ ਜਾਂਚ ਦਾ ਨਤੀਜਾ ਵੀ ਆ ਗਿਆ। ਜਾਖੜ ਨੇ ਆਤਿਸ਼ੀ ਦੀ ਟਿੱਪਣੀ ਨੂੰ ਘਿਨਾਉਣੀ ਹਰਕਤ ਕਰਾਰ ਦਿੰਦਿਆਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਸ ਮੁੱਦੇ ਤੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਉਣ ਦੀ ਮੰਗ ਕੀਤੀ ਹੈ। ਉਨ੍ਹਾਂ ਕਿਹਾ ਕਿ ਆਮ ਆਦਮੀ ਪਾਰਟੀ ਇਸ ਗੰਭੀਰ ਮਸਲੇ ਤੇ ਜ਼ਿਆਦਾ ਦੇਰ ਪਰਦਾ ਨਹੀਂ ਪਾ ਸਕਦੀ ਅਤੇ ਉਹਨਾਂ ਨੂੰ ਜਨਤਾ ਨੂੰ ਜਵਾਬ ਦੇਣਾ ਪਵੇਗਾ।
ਦਿੱਲੀ ਦੇ ਫਾਰਮਰ ਚੀਫ ਮਿਨਿਸਟਰ ਅਤੀਸ਼ੀ ਜੀ ਦੇ ਬਿਆਨ ਦੋ ਦਿਨ ਤਿੰਨ ਦਿਨ ਪਹਿਲਾਂ ਦਿੱਲੀ ਦੀ ਵਿਧਾਨ ਸਭਾ 'ਚ ਜੋ ਕੁਝ ਉਹਨਾਂ ਨੇ ਬੋਲਿਆ, ਉਹਦੇ ਵੀਡੀਓ ਨੂੰ ਲੈ ਕੇ ਅੱਜ ਬੜੀ ਚਰਚਾ ਹੈ। ਕੱਲ ਜਲੰਧਰ ਪੁਲਿਸ ਕਮਿਸ਼ਨਰ ਨੇ ਐਫ ਆਈ ਆਰ ਦਰਜ ਕਰਤੀ ਇਸ ਬਿਨਾ ਤੇ ਵੀ ਅਸੀਂ ਉਹ ਜਿਹੜੀ ਵੀਡੀਓ ਸੀਗੀ ਉਹਨੂੰ ਅਸੀਂ ਫੋਰੈਂਸਿਕ ਜਾਂਚ ਕਰਵਾਈ ਹੈ ਮੋਹਾਲੀ ਲੈਬ ਚੋਂ, ਤੇ ਉਹਨੂੰ ਉਹਦੇ ਵਿੱਚ ਆਲਟਰਡ ਪਾਈ ਗਈ ਹੈ ਵੀ ਜਿਹੜਾ ਗੁਰੂ ਨਾਮ ਜਿਹੜਾ ਸ਼ਬਦ ਉਹ ਦਿਖਾ ਰਹੇ ਉਹਨਾਂ ਨੇ ਬੋਲਿਆ, ਉਹ ਉਹਦੇ ਵਿੱਚ ਬਾਅਦ 'ਚ ਫਿੱਟ ਕੀਤਾ ਗਿਆ।
ਪੰਜਾਬ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਸੂਬੇ ਦੀ ਮੌਜੂਦਾ ਸਥਿਤੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੁੱਧ ਵੱਡੇ ਸੰਘਰਸ਼ ਦਾ ਐਲਾਨ ਕੀਤਾ ਹੈ। ਜਾਖੜ ਨੇ ਦੱਸਿਆ ਕਿ ਸੋਲਾਂ ਜਨਵਰੀ ਨੂੰ ਭਾਜਪਾ ਪੰਜਾਬ ਦੀ ਕੋਰ ਕਮੇਟੀ ਦੇ ਮੈਂਬਰਾਂ ਤੇ ਵਰਕਰਾਂ ਵੱਲੋਂ ਸੂਬੇ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਅਤੇ ਵਧ ਰਹੀ ਨਸ਼ਿਆਂ ਦੀ ਸਮੱਸਿਆ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਉਨ੍ਹਾਂ ਦੋਸ਼ ਲਗਾਇਆ ਕਿ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਪੂਰੀ ਤਰ੍ਹਾਂ ਲੜਖੜਾ ਚੁੱਕੀ ਹੈ ਅਤੇ ਸਰਕਾਰ ਨੌਜਵਾਨੀ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਣ ਵਿੱਚ ਨਾਕਾਮ ਰਹੀ ਹੈ।
ਬੀਜੇਪੀ की कोर कमेटी पंजाब की हम मुख्यमंत्री के निवास का घेराव करेंगे सोलह जनवरी को, क्योंकि पंजाब के अंदर ना सिर्फ लॉ एंड ऑर्डर नदारद है, यहाँ सरकार भी नदारद है। सरकार नाम की कोई चीज आज पंजाब में है नहीं। किसी की भी जान माल आज सुरक्षित नहीं है। फिरौतियां, मर्डर रोज दिन दिहाड़े, एक पहले साल के सात दिन के अंदर नौ मर्डर पंजाब के अंदर हो चुके हैं। और दूसरा मसला जो है ड्रग के मसले को लेके और भ्रष्टाचार का जो मुद्दा है, ये तीन मुद्दे आज इतने गंभीर हैं। हर एक मुद्दे के ऊपर, चाहे वो लॉ एंड ऑर्डर को लेके उसमें भ्रष्टाचार, चाहे ड्रग के खिलाफ जो अभियान अपना नाम इन्होंने दे रखा है उसमें, और जिस तरह नशे का नशा दूर करना तो बात एक दूर की रहेगी, कोड़ी रहेगी साहब। अब पंजाब नशे का हब बनता जा रहा है, यहां से दूसरी स्टेट्स को सप्लाई किया।